DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ।
ਕਿਉਂਕਿ ਇਹ ਖੁਦ ਕੋਈ ਵੀ ਆਫੀਸਰ ਨਹੀਂ ਚਾਹੁੰਦਾ, ਕੋਈ ਵੀ ਥਾਣੇ ਵਾਲਾ ਐਸਐਚਓ ਨਹੀਂ ਚਾਹੁੰਦਾ ਵੀ ਇਹ ਨਸ਼ਾ ਹੋਵੇ ਜਾਂ ਕ੍ਰਾਈਮ ਹੋਵੇ।
ਬੀਤੇ ਦਿਨ ਹੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਡਰੱਗ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦਾ ਅਹਿਮ ਜਾਣਕਾਰੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚ 10,000 ਦੇ ਕਰੀਬ ਜਿਹੜੀਆਂ ਕਿ ਬਦਲੀਆਂ ਨੇ ਉਹ ਕੀਤੀਆਂ ਗਈਆਂ ਸੀ।
ਕਹਿੰਦੇ ਕ੍ਰਾਈਮ ਖਤਮ ਹੋਵੇ ਚੰਗੀ ਗੱਲ ਹੈ ਵੀ ਯਾਰ ਖੁਸ਼ ਆਵਣ ਸਾਡੇ ਕੋਲ ਮਿਲਣ ਆ ਜਾਣ। ਔਰ ਬੜਾ ਪਿਆਰ ਸਤਿਕਾਰ ਹੈ, ਇਹ ਮੁਹੱਬਤ ਹੈ, ਸਤਿਕਾਰ ਹੈ।
ਨਸ਼ੇ ਨੂੰ ਲੈ ਕੇ ਪੁਲਿਸ ਜਿਹੜੀ ਕਿ ਸੰਜੀਦਗਾ ਨਜ਼ਰ ਆ ਰਹੀ ਹੈ।
ਔਰ ਇਸ ਚੀਜ਼ ਦੇ ਨਾਲ ਜਿਹੜੀ ਸਾਡੇ punjab ਨੂੰ ਇਹ ਗੁਣ ਲੱਗੇ ਆ, ਇਹ ਇੱਦਾਂ ਹੀ ਖਤਮ ਹੋ ਸਕਦਾ, ਸਾਡੇ ਸਹਿਯੋਗ ਦੇ ਨਾਲ ਖਤਮ ਹੋ ਸਕਦਾ।
ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਹੁਣ ਧਾਰਮਿਕ ਮੇਲਿਆਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਨੇ।
ਕਿਉਂਕਿ ਜੇ ਕਹਿ ਵੀ ਯਾਰ ਮੈਂ ਕੀ ਲੈਣਾ ਜਾਂ ਕੱਲ ਮੈਂ ਕਾਹਦੇ ਚੱਕਰ 'ਚ ਪਾਵਾਂ, ਇਹ ਚੱਕਰ 'ਚ ਲੋੜ ਹੈ।
ਤਾਂ ਧੰਨ ਧੰਨ ਬਾਬਾ ਖੇਮ ਸ਼ਾਹ ਜੀ ਦਾ 34ਵਾਂ ਸਾਲਾਨਾ ਮੇਲਾ ਜਿਹੜਾ ਕਿ ਉਹ ਕਰਵਾਇਆ ਜਾ ਰਿਹਾ। ਧਾਰਮਿਕ ਮੇਲੇ ਦੇ ਵਿੱਚ punjab ਪੁਲਿਸ ਦੇ ਜਿਹੜੇ ਕਿ ਅਫਸਰ ਨੇ ਉਹ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਮੈਂ ਆਪਣੇ ਸਹਿਯੋਗੀ ਮਨੀਸ਼ ਨੂੰ ਕਹਾਂਗਾ ਸਾਰੀਆਂ ਦਿਖਾਈਆਂ ਜਾਣ। ਸਾਹਮਣੇ ਸੱਭਿਆਚਾਰਕ ਸਟੇਜ ਲੱਗੀ ਹੋਈ ਹੈ, ਧਾਰਮਿਕ ਸਟੇਜ ਹੈ ਔਰ ਲੋਕ ਜਿਹੜੇ ਨੇ ਇੱਥੇ ਬੈਠੇ ਹੋਏ ਨੇ। ਤਾਂ ਇੱਕ ਵੱਖਰੇ ਕਿਸਮ ਦੀ ਜਿਹੜੀ ਕਿ ਤਸਵੀਰ ਆ ਉਹ ਦੇਖਣ ਨੂੰ ਮਿਲੀ ਹੈ। punjab ਪੁਲਿਸ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਕੱਲ੍ਹ ਬੀਤੇ ਦਿਨੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਵੀ ਵੱਖ-ਵੱਖ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਤਾਂ ਹੁਣ ਪੁਲਿਸ ਹੈ ਜਿਹੜੀ ਕਿ ਸੰਜੀਦਗੀ ਨਾਲ ਉਹਨੂੰ ਲੈਂਦੀ ਹੋਈ ਨਜ਼ਰ ਆ ਰਹੀ। ਗੱਲਬਾਤ ਕਰ ਲੈਂਦੇ ਹਾਂ, ACP Brijmohan ਸਾਡੇ ਨਾਲ ਮੌਜੂਦ ਨੇ। ਬ੍ਰਿਜਮੋਹਨ ਜੀ, ਇੱਕ ਵੱਖਰਾ ਉਪਰਾਲਾ ਦੇਖਣ ਨੂੰ ਮਿਲਿਆ, ਧਾਰਮਿਕ ਮੇਲਾ ਚੱਲ ਰਿਹਾ, ਉਸ ਦੇ ਵਿੱਚ ਤੁਸੀਂ ਆ ਕੇ ਇੱਕ ਸੇ ਨੋ ਡਰੱਗ ਟੂ ਡਰੱਗ the banner ਹੱਥ 'ਚ ਫੜ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਹੋ, ਕੀ ਕਹਿਣਾ ਚਾਹੋਗੇ?
ਸਹੀ ਹੈ ਜੀ, ਜਿਸ ਤਰ੍ਹਾਂ ਸਾਡੀ punjab ਸਰਕਾਰ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਨੂੰ ਹਦਾਇਤਾਂ ਕੀਤੀਆਂ ਕਿ ਆਪਾਂ ਜਿਹੜੀ ਇਹ ਡਰੱਗ, ਜਿਹੜਾ ਨਸ਼ੇ ਜਿਹਨੂੰ punjab ਨੇ ਗ੍ਰਸਤ ਕਰ ਰੱਖਿਆ ਜਵਾਨੀ ਨੂੰ, ਇਹਨੂੰ ਆਪਾਂ ਖਤਮ ਕਰਨਾ। ਤੇ ਇਸ ਲਈ ਅਸੀਂ ਜਿਹੜਾ ਸਾਡਾ ਐਕਸ਼ਨ ਆ, ਜਿਹੜੇ ਡਰੱਗ ਵੇਚਦੇ ਨੇ ਉਹਨਾਂ ਪ੍ਰਤੀ ਤਾਂ ਹੈ ਹੀ ਹੈ, ਉਹ ਤਾਂ ਕਰਨੇ ਕਰਨਾ, ਲੇਕਿਨ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਨਾ ਕਿ ਜੇ ਕੋਈ ਇਹਨਾਂ ਦੇ ਘਰ ਦੇ ਵਿੱਚ ਬੱਚਾ ਕੋਈ ਖਾਂਦਾ ਪੀਂਦਾ ਕੋਈ ਲੱਗ ਗਿਆ ਤਾਂ ਉਹਨੂੰ ਆਪਾਂ ਕਿਵੇਂ ਬਚਾਉਣਾ ਹੈਗਾ। ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਸਾਡੇ ਲਈ ਇੱਕ ਬਹੁਤ ਵਧੀਆ ਸਟੇਜ ਆ ਕਿ ਲੋਕ ਇਕੱਠੇ ਹੋਏ ਆ ਤੇ ਅਸੀਂ ਆਪਣਾ ਮੈਸੇਜ ਉਹਨਾਂ ਤੱਕ ਦੇ ਸਕਦੇ ਹਾਂ।
ਸਰ, ਕੀ ਲੱਗਦਾ ਕਿ ਹੁਣ ਪੁਲਿਸ ਵਾਕਈ ਸੰਜੀਦਗੀ ਨਾਲ ਲੈ ਰਹੀ ਹੈ ਡਰੱਗ ਦੇ ਮਸਲੇ ਨੂੰ ਹੁਣ?
ਪੁਲਿਸ ਤਾਂ ਪਹਿਲਾਂ ਵੀ ਸੰਜੀਦਗੀ ਨਾਲ ਲੈ ਰਹੀ ਸੀ, ਪਹਿਲਾਂ ਵੀ ਉਸੇ ਤਰ੍ਹਾਂ ਹੀ ਕੰਮ ਕਰ ਰਹੀ ਸੀਗੀ ਜੀ। ਹੁਣ ਮੰਨ ਲਓ ਇਹਨੂੰ ਇੱਕ ਟਾਰਗੇਟ ਰੱਖ ਲਿਆ ਮੰਨ ਲਓ ਸਾਡੇ ਅਫਸਰਾਂ ਵੱਲੋਂ ਤੇ ਸਾਡੇ punjab ਸਰਕਾਰ ਵੱਲੋਂ ਵੀ ਇਹਨੂੰ ਹਰ ਹਾਲਤ 'ਚ ਖਤਮ ਕਰਨਾ ਹੀ ਕਰਨਾ, ਇਸ ਸਮੱਸਿਆ ਨੂੰ ਅਸੀਂ ਜੜ੍ਹ ਤੋਂ ਪੁੱਟਣਾ ਹੀ ਪੁੱਟਣਾ ਜੀ।
ਬ੍ਰਿਜਮੋਹਨ ਜੀ, ਇੱਕ ਸਵਾਲ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਜਿਹੜਾ ਕਿ ਬਰਕਰਾਰ ਹੈ, ਜਿਹੜੇ ਲੋਕ ਇਤਲਾਹ ਕਰਦੇ ਨੇ, ਪੁਲਿਸ ਨੂੰ ਸੂਚਨਾ ਦਿੰਦੇ ਨੇ, ਉਹਨਾਂ ਦੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਬਣ ਆਉਂਦਾ। ਕੱਲ੍ਹ ਸੀਐਮ ਸਾਹਿਬ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ, ਉਹ ਕਹਿੰਦੇ ਵੀ ਸਾਡੀ ਹੈਲਪਲਾਈਨ ਤੇ ਆਪਣਾ ਤੁਸੀਂ ਕੰਪਲੇਂਟ ਪਾਓ, ਤੁਹਾਡੀ ਪਛਾਣ ਬਿਲਕੁਲ ਵੀ ਜਨਤਕ ਨਹੀਂ ਹੋਣ ਦੇਵਾਂਗੇ। ਪਰ ਲੱਗਦਾ ਨਹੀਂ ਜਿਹੜੇ ਥੱਲੇ ਲੈਵਲ ਦੇ ਕਰਮਚਾਰੀ ਹੁੰਦੇ ਆ, ਜਿਹੜੇ ਮੁਲਾਜ਼ਮ ਹੁੰਦੇ ਨੇ, ਚਾਹੇ ਉਹ ਹੈੱਡ ਕਾਂਸਟੇਬਲ ਹੋਵੇ ਜਾਂ ਮੁਨਸ਼ੀ ਹੋਵੇ, ਉਹਨਾਂ ਦੇ ਵੱਲੋਂ ਜਾਣਕਾਰੀਆਂ ਜਿਹੜੀਆਂ ਕਿਤੇ ਨਾ ਕਿਤੇ ਲੀਕ ਕਰ ਦਿੱਤੀ ਜਾਂਦੀਆਂ। ਇਸੇ ਡਰ ਦੇ ਵਿੱਚ ਆ ਕੇ ਜਿਹੜੇ ਕਿ ਆਮ ਲੋਕ ਨੇ, ਚਾਹੇ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਉਹ ਪੁਲਿਸ ਨੂੰ ਘਬਰਾਉਣ ਦੇ ਮਾਰੇ ਦੱਸਦੇ ਹੀ ਹੈ ਨਹੀਂ ਵੀ ਇਸ ਜਗ੍ਹਾ 'ਤੇ ਨਸ਼ਾ ਵਿਕਦਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡੇ ਕੋਲ ਬੜੀ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਹੀ ਮੰਨ ਲਓ ਅੱਗੋਂ ਰੇਡ ਕਰ ਰਹੇ ਹਾਂ ਤੇ ਸਾਡੇ ਕੈਸ ਆਪਰੇਸ਼ਨ ਚੱਲ ਰਿਹਾ। ਅੱਜ ਤੱਕ ਕਿਸੇ ਵੀ ਨਾਮ ਕੋਈ ਜਨਤਕ ਨਹੀਂ ਕੀਤਾ ਗਿਆ, ਨਾ ਹੀ ਕਿਸੇ ਨੂੰ ਕੋਈ ਧਮਕੀ ਵਗੈਰਾ ਦਿੱਤੀ ਗਈ।
ਸਰ, ਕੈਸ ਆਪਰੇਸ਼ਨ ਤੁਸੀਂ ਕਿਹਾ ਲਗਾਤਾਰ ਚੱਲ ਰਹੇ ਨੇ, ਤਾਂ ਹੁਣ ਡਰੱਗ ਨੂੰ ਲੈ ਕੇ ਸਪੈਸ਼ਲ ਕੋਈ ਚੈੱਕ ਨਾਕਾਬੰਦੀ ਜਾਂ ਕੋਈ ਸਪੈਸ਼ਲ ਚੈਕਿੰਗ ਜਾਂ ਕੋਈ ਸਪੈਸ਼ਲ ਕੋਈ ਰੇਡ ਵੀ ਕੀਤੀਆਂ ਜਾ ਰਹੀਆਂ ਨੇ?
ਬਹੁਤ ਕੁਝ ਕੀਤਾ ਜਾ ਰਿਹਾ, ਸਾਨੂੰ ਉੱਪਰੋਂ ਹਦਾਇਤਾਂ ਵੀ ਮਿਲ ਰਹੀਆਂ, ਸਾਨੂੰ ਸਾਡੇ ਪ੍ਰੋਗਰਾਮ ਬਣ ਰਹੇ ਨੇ, ਇਹਨੂੰ ਹਰ ਤਰੀਕੇ ਨਾਲ, ਹਰ ਤਰ੍ਹਾਂ ਨਾਲ ਇਹਨੂੰ ਅਸੀਂ ਖਤਮ ਕਰਨਾ ਹੈਗਾ।
ਹੁਣ ਲੁਧਿਆਣੇ ਜੇਕਰ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਹੋਟਸਪੋਟ ਨੇ, ਤੁਹਾਡੇ ਵੱਲੋਂ ਉੱਥੇ ਕੋਈ ਸਪੈਸ਼ਲ ਮੁਹਿੰਮ ਚਲਾਉਣ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇੱਦਾਂ ਦਾ ਕੋਈ ਪ੍ਰੋਗਰਾਮ ਹੈ ਜਿਸ ਸਪੈਸ਼ਲ ਮੁਹਿੰਮ ਚਲਾਈ ਜਾਵੇਗੀ?
ਬਿਲਕੁਲ, ਪਹਿਲਾਂ ਵੀ ਚੱਲ ਰਹੀਆਂ ਸੀ, ਪਹਿਲਾਂ ਵੀ ਕੈਸ ਆਪਰੇਸ਼ਨ ਚੱਲ ਰਹੇ ਸੀ, ਹੁਣ ਵੀ ਸਾਡੀਆਂ ਮਤਲਬ ਜਿਹੜੀਆਂ ਹੈਗੀਆਂ ਪਲਾਨਿੰਗ ਬਣ ਚੁੱਕੀ ਆ, ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤਾਂ ਆ ਚੁੱਕੀਆਂ ਨੇ, ਉਸ ਮੁਤਾਬਕ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਅੱਜ ਹੁਣ ਤੁਸੀਂ ਇੱਕ ਧਾਰਮਿਕ ਮੇਲੇ 'ਚ ਪਹੁੰਚੇ ਹੋ, ਇੱਥੇ ਤੁਸੀਂ ਲੋਕਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰ ਰਹੇ ਸੀ, ਲੋਕਾਂ ਨੂੰ ਸਮਝਾ ਰਹੇ ਸੀ ਵੀ ਕਿਵੇਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਰੋਕਿਆ ਜਾ ਸਕਦਾ ਹੈ। ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਨਾਲ ਪੁਲਿਸ ਨੂੰ ਸਹਿਯੋਗ ਮਿਲੇਗਾ ਔਰ ਨਸ਼ੇ ਘਟਣਗੇ ਤੇ ਨਸ਼ੇ ਦੇ ਸੁਦਾਗਰਾਂ ਨੂੰ ਫੜਨ ਦੇ ਵਿੱਚ ਵੀ ਕਾਮਯਾਬੀ ਮਿਲੇਗੀ?
ਬਿਲਕੁਲ ਜੀ, ਤੁਸੀਂ ਆਪ ਹੀ ਦੇਖ ਲਿਆ ਜੀ, ਜੋ ਮੈਂ ਸ਼ਬਦ ਇਹਨਾਂ ਨੂੰ ਕਹੇ, ਇਹਨਾਂ ਨੇ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਹੈਗਾ ਤੇ ਮੈਨੂੰ ਉਮੀਦ ਆ ਕਿ ਆਉਣਗੇ ਮੇਰੇ ਕੋਲ ਜੀ, ਥਾਣੇ ਆਉਣਗੇ ਤੇ ਅਸੀਂ ਉਹਨੂੰ ਠੱਲ ਪਾਵਾਂਗੇ ਨਸ਼ੇ ਨੂੰ ਸਾਰੇ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ।
ਔਰ 2 ਮਿੰਟ ਤੁਸੀਂ ਸਾਹਿਬ, ਇੱਕ ਵਾਈਟ ਹੋਰ ਕਰਨਾ, ਮੁਲਕਾ ਜਲਦੀ ਆਓ।
ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਵੀ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ।
ਹਾਂ ਜਸਪਾਲ ਜੀ, 2 ਮਿੰਟ ਆਏ, ਇੱਕ ਵਾਈਟ ਹੋਰ ਕਰਨਾ ਹੈ।
ਤਾਂ ਇਹ ਤਸਵੀਰਾਂ ਨੇ ਧਾਰਮਿਕ ਮੇਲੇ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਪਹੁੰਚੇ ਹੋਏ ਨੇ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ, ਤਾਂ ਜਿਨ੍ਹਾਂ ਨੂੰ ਸਮਝਾਇਆ ਜਾ ਰਿਹਾ ਸੀਗਾ ACP Brijmohan ਦੇ ਵੱਲੋਂ।
ਜਸਪਾਲ ਸਿੰਘ ਸਾਡੇ ਐਸਐਚਓ ਸਾਹਿਬ ਵੀ ਨਾਲ, ਐਸਐਚਓ ਸਾਹਿਬ ਦੇ ਨਾਲ। ਹਾਂਜੀ, ਕਰੋ ਜੀ। ਹਾਂ, ਇੱਕ ਵਾਰੀ ਤਾੜੀ ਲਾਓ। ਸਾਨੂੰ ਇਦਾਂ ਦੇ ਅਫਸਰ ਮਿਲੇ ਨੇ ਜਿਹੜੇ ਕਿ ਬਹੁਤ ਪਿਆਰ ਸਤਿਕਾਰ ਦੇ ਨਾਲ ਸਾਰੇ ਕੰਮ ਡੀਲ ਕਰਦੇ ਨੇ।
ਵੱਖਰਾ ਜਿਹੜਾ ਕਿ ਉਪਰਾਲਾ ਹੈ ਉਹ ਪੰਜਾਬ ਪੁਲਿਸ ਦੇ ਵੱਲੋਂ ਉਹ ਕੀਤਾ ਜਾ ਰਿਹਾ।
ਆਓ ਜੀ।
ਤਾਂ ਕੁਝ ਲੋਕ ਵੀ ਇੱਥੇ ਬੈਠੇ ਉਹਨਾਂ ਨਾਲ, ਬਾਈ ਜੀ ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦਾ ਵੱਖਰਾ ਉਪਰਾਲਾ, ਇੱਕ ਮੇਲੇ 'ਚ ਪਹੁੰਚ ਕੇ ਲੋਕਾਂ ਨੂੰ ਡਰੱਗ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ?
ਸਰ, ਇਹ ਬਹੁਤ ਹੀ ਸਹੀ ਗੱਲ ਹੈਗੀ, ਨਸ਼ਾ ਮੁਕਤ ਹੋਣਾ ਚਾਹੀਦਾ ਜੀ, ਨਸ਼ਾ ਨਹੀਂ ਕਰਨਾ ਚਾਹੀਦਾ ਬਿਲਕੁਲ ਵੀ। ਇਹ ਆਪਾਂ ਸਾਰਿਆਂ ਦੇ ਘਰ ਬਰਬਾਦ ਹੋ ਰਹੇ ਆ ਜੀ, ਨਸ਼ਾ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਆਪਣਾ ਹੋਰ ਚੀਜ਼ਾਂ ਨੇ ਬਹੁਤ ਖਾਣ ਪੀਣ ਵਾਲੀਆਂ, ਉਹ ਖਾਓ ਪੀਓ, ਤੰਦਰੁਸਤ ਰਹੋ, ਪੰਜਾਬ ਦਾ ਸ਼ਾਨ ਹੈ ਸਾਰੀ।
ਪੁਲਿਸ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਪੁਲਿਸ ਦਾ ਉਪਰਾਲਾ ਇੱਕ ਧਾਰਮਿਕ ਮੇਲੇ 'ਚ ਆ ਕੇ ਲੋਕਾਂ ਨੂੰ ਜਾਗਰੂਕ ਕਰਨਾ?
ਬਹੁਤ ਵਧੀਆ ਲੱਗਿਆ ਜੀ, ਬਹੁਤ ਚੰਗਾ ਲੱਗਿਆ ਅਤੇ ਧਾਰਮਿਕ ਸਥਲ 'ਤੇ ਆ ਕੇ ਪੰਜਾਬ ਪੁਲਿਸ ਦਾ ਬਹੁਤ ਧੰਨਵਾਦੀ ਅਸੀਂ ਨਸ਼ੇ ਮੁਕਤ ਬਾਰੇ।
ਤਾਂ ਬਿਲਕੁਲ ਲੋਕਾਂ ਦੇ ਵੱਲੋਂ ਵੀ ਜਿਹੜੀ ਸ਼ਲਾਘਾ ਉਹ ਕੀਤੀ ਜਾ ਰਹੀ ਹੈ ਕਿ ਪੰਜਾਬ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਕਿ ਕੁਝ ਹੋਰ ਲੋਕ ਵੀ ਇੱਥੇ ਬੈਠੇ ਨੇ। ਸਰਦਾਰ ਜੀ, ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦਾ ਉਪਰਾਲੇ ਨੂੰ, ਜਿਹੜਾ ਮੇਲੇ ਦੇ ਵਿੱਚ ਆ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਡਰੱਗਸ ਨੂੰ ਲੈ ਕੇ?
ਇਹ ਬੜਾ ਵਧੀਆ ਜੀ ਉਪਰਾਲਾ ਇਹਨਾਂ ਨੇ ਕੀਤਾ ਵਾ ਪੰਜਾਬ ਪੁਲਿਸ ਨੇ, ਬਹੁਤ ਹੀ ਵਧੀਆ। ਜਿਹੜਾ ਇਹ ਨਸ਼ੇ ਪੱਤੇ ਜਿਹੜੇ ਚੱਲ ਕਿਤੇ ਵਿਕ ਰਹੇ ਨੇ, ਸਾਡੀ ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਨਸ਼ੇ ਦੇ ਵਿੱਚ ਗੁਲਤਾਨ ਹੋਈ ਜਾਂਦੀ ਆ। ਇਹ ਉਹਨੂੰ ਠੱਲ੍ਹ ਪਾਉਣ ਵਾਸਤੇ, ਉਹਨੂੰ ਰੋਕਣ ਵਾਸਤੇ ਇਹ ਇਹਨਾਂ ਦਾ ਪੰਜਾਬ ਪੁਲਿਸ ਦਾ ਬਹੁਤ ਹੀ ਵਧੀਆ ਉਪਰਾਲਾ।
ਤਾਂ ਬਿਲਕੁਲ ਆਮ ਲੋਕਾਂ ਦੇ ਵੱਲੋਂ ਵੀ ਜਿਹੜੀ ਸ਼ਲਾਘਾ ਉਹ ਕੀਤੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਕਿ ਪੁਲਿਸ ਦਾ ਬਹੁਤ ਵਧੀਆ ਜਿਹੜਾ ਕਿ ਉਪਰਾਲਾ ਹੈ ਜੋ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। 10,000 ਛੋਟੇ ਪੱਧਰ ਦੇ ਮੁਲਾਜ਼ਮਾਂ ਦੀਆਂ ਬਦਲੀਆਂ ਵੀ ਕੀਤੀਆਂ ਗਈਆਂ ਸੀ। ਤਾਂ ਪੁਲਿਸ ਉਸ ਤੋਂ ਬਾਅਦ ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਧਾਰਮਿਕ ਮੇਲਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਅਸਰ ਹੈ ਜਿਹੜਾ ਕਿ ਉਹ ਕਿੰਨਾ ਦੇਖਣ ਨੂੰ ਮਿਲੇਗਾ, ਕਿੰਨਾ ਕੁ ਨਸ਼ੇ ਦੇ ਜਿਹੜਾ ਕਿ ਸੁਦਾਗਰ ਨੇ ਉਹ ਫੜੇ ਜਾਂਦੇ ਨੇ ਜਾਂ ਫਿਰ ਕਿੰਨਾ ਕੁ ਨਸ਼ਾ ਕੰਟਰੋਲ ਹੁੰਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।